ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਨਵੇਂ ਵਲੌਗ ਦੇ ਵਿੱਚ। ਸੋ ਸਾਡੇ MAJHAIL_VLOGS ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀਆਂ ਸਾਰੀਆਂ ਵੀਡੀਓ ਵੇਖਣ ਨੂੰ ਤੇ ਉਹਨਾਂ ਨੂੰ ਪਿਆਰ ਦੇਣ ਨੂੰ। ਤੇ ਆਪਾਂ ਪਹੁੰਚੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਤੇ ਉੱਥੇ ਸੇਵਾ ਕਰਨੀ ਅੱਜ। ਅੱਜ ਰਜਾਈਆਂ ਰਜੂਈਆਂ ਕੋਠੇ ਚਾੜ੍ਹਨੀਆਂ ਨੇ। ਸੋ ਵੇਖਦੇ ਹਾਂ ਅੱਜ ਕੀ ਮਾਹੌਲ ਬਣਦਾ ਆ। ਤੇ ਆਹ ਸਾਡੇ ਨਰਸ ਹੋਣੀ, ਸਮੀਰ ਸ਼ਾਹ ਹੋਣੀ, ਸਾਰੇ ਇੱਥੇ ਹਾਜ਼ਰ ਹੋਏ ਨੇ। ਤੇ ਆਹ ਵੀਰ ਹੋਣਾਂ ਕੋਲ ਨਾ ਮੰਜਾ ਨਹੀਂ ਡੱਠਣ ਦਿਆ ਦਾ। ਤੇ ਇਹ ਵਿਚਾਰੇ ਉੱਠਦੇ ਲੱਗੇ ਪਏ ਨੇ, ਪੂਰਾ ਸਾਹੋ ਸਾਹੀ ਹੋਏ ਦੇ ਨੇ, ਨਾ ਕੋਈ ਵਿਚਾਰੇ ਦੀ ਕੋਈ ਹੈਲਪ ਕਰਨ ਆਉਣ ਡਿਆ। ਤੇ ਫੇਰ ਹਾਰ ਕੇ ਬਾਬਾ ਜੀ ਹੋਣੀ ਆਪ ਆਏ ਨੇ ਜੀ।
ਕਰ, ਕਰ, ਕਰ। ਕੈਮੀਕਲ ਬਣਾਈਏ। ਹੈਂ ਬਾਬਾ, ਕੈਮੀਕਲ ਬਣਾਈਏ। ਉਹੀ ਕੈਮੀਕਲ ਜਿਹੜਾ ਇਹ ਬਣਾਉਂਦਾ ਸੀ ਦੁਕਾਨ ਤੇ।
ਉਹ ਤਾਂ ਉੱਥੇ ਆ।
ਉਹ ਇੱਥੇ ਨਹੀਂ ਹੈਗਾ।
ਕੀ ਕਰਨ ਲੱਗੇ ਜੇ?
ਲਾਈਟ ਹੀ ਨਿਕਲ ਰਿਹਾ ਹੈ।
ਤੇ ਇੱਧਰ ਸਾਡੇ ਢਿੱਲੋਂ ਹੋਣਾਂ ਨੇ ਇੰਡਕਸ਼ਨ ਚੁੱਲ੍ਹੇ ਦੀ ਕੱਪੜਾ ਮਾਰ ਮਾਰ ਕੇ ਮਾਤੀ ਮਾਰ ਛੱਡੀ ਏ। ਵੇਖੋ ਜੀ, ਕੱਪੜਾ ਹੀ ਮਾਰੀ ਜਾਂਦਾ ਉਹਦਾ ਕੱਪੜਾ। ਫੇਰ ਸਾਡੇ ਸਾਰੇ ਵੀਰ ਹੋਣੀ ਲੱਗੇ ਨੇ ਜੀ ਪੇਟੀ ਕੋਠੇ ਤੇ ਚਾੜ੍ਹਨ ਤੇ ਲਾਉਂਦੇ ਨੇ ਜੁਗਾੜ ਕੇ ਬਾਹਰ ਕਿੱਦਾਂ ਕੱਢਣੀ ਹੈ। ਸੋ ਇੱਧਰ ਹੁਣ ਇਹਨਾਂ ਨੇ ਸਿੱਧੀ ਰੱਖੀ ਤੇ ਕਰਤੀ ਸੰਦੀਪ ਹੋਣਾਂ ਨੇ ਵੱਖੀ ਭਾਰ। ਵੱਖੀ ਭਾਰ ਕਰਦਿਆਂ ਸਾਰ ਹੀ ਨੇ ਅਰਸ਼ ਹੋਣਾਂ ਨੇ ਆਪਣੇ ਲਾਏ ਸੁੱਚੇ ਹੱਥ। ਸੁੱਚੇ ਹੱਥ ਲਾਉਂਦਿਆਂ ਸਾਰ ਹੀ ਇਹਨਾਂ ਨੇ ਜੀ ਪੇਟੀ ਕੱਢੀ ਬਾਹਰ ਨੂੰ, ਪਹਿਲੇ ਵੱਜੀ ਬੂਹੇ ਨਾਲ, ਚਲੋ ਬਚਾਅ ਹੋ ਗਿਆ, ਬੂਹਾ ਵੀ ਟੁੱਟਾ ਨਹੀਂ। ਫੇਰ ਇਹਨਾਂ ਨੇ ਹੌਲੀ ਹੌਲੀ ਪੇਟੀ ਕੱਢੀ ਬਾਹਰ। ਸੋ ਬਾਹਰ ਕੱਢਦਿਆਂ ਸਾਰ ਹੁਣ ਵੇਖੋ ਕੋਠੇ ਕਿੱਦਾਂ ਲੈ ਕੇ ਜਾਂਦੇ ਨੇ। ਸੋ ਹੁਣ ਸਾਡੀ ਸਾਰੀ ਟੀਮ ਵਧਦੀ ਹੋਈ ਪੌੜੀਆਂ ਵੱਲ ਨੂੰ ਜਾਂਦੀ ਪਈ ਹੈ ਹੌਲੀ ਹੌਲੀ। ਇੱਥੇ ਕੁ ਜੀ ਕੰਮ ਮੈਨੂੰ ਰਿਸਕੀ ਲੱਗਣ ਡਿਆ, ਕਿਉਂਕਿ ਇੱਥੋਂ ਪੇਟੀ ਜਾਣੀ ਬੜੀ ਔਖੀ ਹੈ। ਸੋ ਇੱਥੇ ਸਾਡੇ ਵੀਰ ਅਰਸ਼ ਹੋਣਾਂ ਨੇ ਜ਼ਿਆਦਾ ਹੀ ਜ਼ੋਰ ਲਾਇਆ ਹੈ, ਪਰ ਇਹਨਾਂ ਕੋਲ ਗੱਲ ਜਿਹੜੀ ਆ ਨਾ ਬਣਦੀ ਨਹੀਂ ਪਈ। ਆਹ ਵੇਖੋ, ਅੱਗੇ ਬੰਦੇ ਸਾਡੇ ਥੋੜ੍ਹੇ ਢਿੱਲੇ ਨੇ ਤੇ ਇਹ ਵੀਰ ਹੋਣਾਂ ਨੇ ਵੇਖੋ, ਆਹ ਇਕੱਲੇ ਹੀ ਜ਼ੋਰ ਵਿਖਾਉਂਦੇ ਨੇ, ਆਹ ਜਾਂਦੇ ਵੇਖੋ। ਸੋ ਚਲੋ ਇਹਨਾਂ ਦੇ ਨਾਲ ਸਾਡਾ ਬਹੁਤ ਵਾਧਾ ਹੋਇਆ, ਕੰਮ ਬੜਾ ਵਧੀਆ ਕਰਾਉਂਦੇ ਨੇ। ਇੱਥੇ ਕੁ ਜੀ ਆ ਕੇ ਨਾ ਸਾਡੇ ਹਰ ਗਏ ਪੈਰ ਬਾਬੇ, ਧੁੱਪ ਬੜੀ ਸੀ। ਤੇ ਵੇਖੋ ਜੀ ਭੱਜਦੇ ਕਿੱਦਾਂ ਅਰਸ਼ ਹੋਣੀ, ਆਏ ਆਏ ਆਏ, ਵੇਖਿਆ। ਸੋ ਬੜੀ ਧੁੱਪ ਸੀ ਅੱਜ ਤੇ ਸਾਰੇ ਆਪਣਾ ਬਚਾਅ ਕਰਦਾ ਹੋਇਆ ਛਾਵੇਂ ਪਹੁੰਚੇ ਫਿਰ।
ਬਈ, ਬਈ, ਬਈ।
ਸੋ ਫੇਰ ਸਾਡੇ ਕੋਚ ਸਾਹਿਬ ਆਪ ਮੂਹਰੇ ਹੋਏ ਨੇ, ਕਦੇ ਗਾਂਹ ਜਾਂਦੇ ਨੇ, ਕਦੇ ਪਛਾਂਹ ਆਉਂਦੇ ਨੇ, ਤੇ ਪਰ ਚਲੋ ਇਹਨਾਂ ਦੇ ਕਰਕੇ ਸਾਡਾ ਕੰਮ ਬੜਾ ਨਿਕਲ ਗਿਆ ਏ। ਤੇ ਸੋ ਆਪਾਂ ਸਾਰੇ ਤੇ ਆ ਗਏ ਸੀ ਥੱਲੇ, ਸਾਡੇ ਕੋਚ ਸਾਹਿਬ ਹੋਣੀ ਰਹਿ ਗਏ ਉੱਤੇ। ਤੇ ਬਰਾਂਡਾ ਚਲੋ ਤਪਣ ਹੀ ਡਿਆ ਸੀ ਤੇ ਕੋਚ ਸਾਹਿਬ ਹੋਣੀ ਆਪ ਵੀ ਬਹੁਤ ਤਪਣ ਡਏ ਸੀ ਤੇ ਬੜੀ ਮੁਸ਼ਕਲ ਭੱਜ ਭੁੱਜ ਕੇ ਨੇ ਫੇਰ ਆਏ ਨੇ, ਸਾਹੋ ਸਾਹੀ ਹੋਏ।
ਹਾਂ।
ਕੀ ਹੋ ਰਿਹਾ?
ਮਾਹੌਲ ਇਹ ਆ ਵੀ ਛੋਲੇ ਭਟੂਰੇ ਮੈਂ ਕਰ ਲੈਣਾ, ਠੀਕ ਆ, ਤੇ ਤੁਸੀਂ ਉਹ ਕਰ ਲਓ ਚਾਹ ਪਾਣੀ ਦਾ।
ਨਹੀਂ, ਛੋਲੇ ਭਟੂਰੇ ਨਹੀਂ।
ਘਰ ਲਓ ਆਪਣੇ।
ਇੱਥੇ ਛੋਲੇ ਭਟੂਰੇ ਮਿਲਣੇ ਜੇ।
ਓਏ ਖਾਣੇ ਤੁਸੀਂ? ਹੈਂ?
ਤੁਸੀਂ ਜਾਓ ਘਰੇ ਆਪਣੇ ਤੇ।
ਮੈਂ ਨਹੀਂ ਖਾਣੇ ਫਿਰ।
ਚਲੋ ਜਾਓ ਘਰ।
ਨਹੀਂ, ਨਹੀਂ, ਹੋਰ ਕੁਛ ਮੰਗਾ।
ਹੋਰ ਕੁਛ ਨਹੀਂ ਹੋਣਾ।
ਓਏ, ਭੁੱਖ ਲੱਗੀ, ਖਾਈਏ ਫਿਰ ਕੁਝ? ਚਲੋ ਜੀ। ਬਾਬਾ ਜੀ, ਦਿਓ ਯਾਰ ਪੈਸੇ ਫਿਰ, ਕੁਝ ਖਾਣ ਪੀਣ ਨੂੰ ਮੰਗਾਈਏ, ਭੁੱਖ ਲੱਗੀ ਦੁਪਹਿਰ ਨੂੰ।
ਕਾਹਦੇ?
ਕਾਹਦੇ, ਕਾਹਦੇ?
ਤੇ ਛੋਲੇ ਭਟੂਰੇ ਆਉਣੇ ਬਸ। ਤੇ ਚਾਹ ਦਾ ਕਰਨਾ ਜੇ ਤੁਸੀਂ।
ਉਹ ਕਰ ਲਾਂਗੇ, ਤੁਸੀਂ ਪੈਸੇ ਤੇ ਦਿਓ ਮਾੜੇ ਜਿਹੇ।
ਮਿਲ ਜਾਣਗੇ ਤੁਹਾਨੂੰ।
ਦੋ ਚਾਰ ਨੋਟ ਦੇ ਦਿਓ।
ਇੱਕੋ ਹੀ ਮਿਲਣਾ ਜੀ।
ਨਹੀਂ, ਨਹੀਂ, ਏਦਾਂ ਨਹੀਂ, ਬੰਦੇ ਬਾਬਾ ਜੀ ਜ਼ਿਆਦਾ ਜੇ।
ਹਾਂ।
ਬੰਦੇ ਜ਼ਿਆਦਾ ਜੇ ਬਾਬਾ ਜੀ।
ਉਹ 200 ਦੇ ਆਏ ਨੇ ਬੜੇ।
ਠੀਕ ਹੈ ਜੀ। ਹੋਰ ਮੀਤੂ ਭਾ, ਕੀ ਹਾਲ ਜੇ? ਅੱਜ ਲੇਟ ਕਾਹਤੋਂ ਹੋ ਗਏ ਜੇ?
ਗਏ ਦੇ ਹਾਂ ਕਿਤੇ।
ਕੰਮ ਗਏ ਸੀ?
ਸ਼ਹਿਰ ਗਏ, ਸ਼ਹਿਰ।
ਸ਼ਹਿਰ ਗਏ ਸੀ? ਤੇ ਹੁਣ ਫਿਰ ਸੇਵਾ ਕਰਾ ਦਿਓ, ਆਪਾਂ ਪੇਟੀ ਪੂਟੀ ਵੈਸੇ ਚਾੜ੍ਹ ਆਏ ਕੋਠੇ ਤੇ। ਬਾਕੀ ਬਾਬਾ ਜੀ, ਕੀ ਕਰਵਾਉਣਾ ਵਾ?
ਹਾਂਜੀ।
ਇਹ ਕੀ ਕਰਵਾਉਣਾ ਵਾ?
ਇਹਦੇ ਕੋਲ ਸਾਰੇ ਭਾਂਡੇ ਮੰਜਾਉਣੇ ਆ ਜਿੰਨੇ ਵੀ ਗੁਰਦੁਆਰੇ ਦੇ ਆ।
ਅੱਛਾ।
ਇਹ ਲੇਟ ਆਇਆ ਵਾ।
ਵੀਰ, ਮਾਂਜ ਦੋਗੇ ਭਾਂਡੇ? ਵੈਸੇ ਤੁਹਾਡਾ ਬੰਦਾ ਲਾ ਦਾਂਗੇ ਇੱਕ ਅੱਧਾ।
ਕੋਈ ਨਹੀਂ, ਕੋਈ ਨਹੀਂ।
ਚਲੋ ਜੀ, ਘੱਲ। ਬਾਬਾ।
ਹਾਂਜੀ।
ਯਾਰ ਅੰਦਰ ਚੱਲੀਏ, ਗਰਮੀ ਲੱਗਣ ਡਈ ਆ। ਘੜੀ ਕੁ ਅੰਦਰ ਬਹੀਏ। ਆਇਓ ਚੱਲੀਏ ਮੇਰਾ ਵੀਰ ਸਾਰੇ। ਚਲੋ। ਚੱਲ ਬਾਬਾ ਉੱਠ ਯਾਰ। ਮੀਤੂ ਆਇਆ ਓਏ।
ਰਜਾਈਆਂ ਨੇ ਚੁੱਕਿਆ ਨਹੀਂ।
ਉਹ
ਨਹੀਂ ਫਿਰ।
ਕੁੱਤੇ ਦੀ ਆਵਾਜ਼ ਕਿੱਥੋਂ ਆਣੀ ਬਾਬਾ?
ਇੱਧਰ ਖੜਕਾ ਨੂੰ।
ਮਾਮਾ, ਕੁੱਤਾ ਵੇਖ ਥੱਲੇ, ਕੁੱਤਾ ਤੇ ਨਹੀਂ ਹੈਗਾ ਕਿਤੇ?
ਥੱਲੇ ਪਿਆ।
ਤੂੰ ਹੀ ਰੱਖਿਆ। ਅੰਦਰ ਕਿੱਦਾਂ ਵੜ ਗਿਆ?
ਪਤਾ ਨਹੀਂ।
ਮੀਤੂ ਦੇ ਨਾਲ ਆ ਗਿਆ।
ਹੈ ਨਹੀਂ ਇਹ ਚ? ਓਏ, ਓਏ। ਆ, ਅੱਛਾ ਹੀ। ਓ ਤੇਰਾ ਭਲਾ ਏ। ਓ ਢਿੱਲੋਂ ਤੂੰ ਬੜਾ। ਬਾਬਾ, ਆਵਾਜ਼ ਵੇਖ ਲੈ ਪੂਰੀ ਕੱਢਦੇ ਕੁੱਤਿਆਂ ਦੀ। ਮੈਂ ਬਾਬਾ ਕੁੱਤਾ ਕਿੱਥੋਂ ਆ ਗਿਆ ਵਾ? ਇੱਥੇ ਕਹਿੰਦੇ ਬਾਬੇ ਹੋਣਾਂ ਨੂੰ 15-20 ਮਿੰਟ ਹੋ ਗਏ ਨੇ ਤੇ ਇਹਨਾਂ ਕੋਲੋਂ ਛੋਲਿਆਂ ਦਾ ਲਿਫਾਫਾ ਹੀ ਨਹੀਂ ਖੁੱਲ੍ਹਣ ਡਿਆ। ਗੰਢ ਪਤਾ ਨਹੀਂ ਕਿੰਨੀ ਪੀਚੀ ਮਾਰ ਛੱਡੀ ਦੀ ਐ। ਛੋਲੇ ਕਵਾਂ ਕਿ ਚਨੇ ਕਵਾਂ?
ਤੇਰਾ ਰਾਜ, ਜੋ ਕਹਿਣਾ ਕਹੀ ਜਾ। ਓਏ ਜਿਹਦੇ ਕੋਲ ਛੋਲੇ ਭਟੂਰੇ ਲਿਆਂਦੇ, ਉਹਦਾ ਨੰਬਰ ਨੂੰਬਰ ਨਾਲ ਲੈ ਕੇ ਆਇਆ ਕਰੋ। ਆ ਨਾ ਬਿਪਤਾ ਜੀ ਦੀ ਗੰਢ ਖੁੱਲ੍ਹਣ ਡਈ ਏ ਤੇ ਨਾ ਲਿਫਾਫਾ ਪਾਟਣ ਡਿਆ ਵਾ।
ਚੱਲ ਕੋਈ ਨਹੀਂ ਬਾਬਾ, ਟੈਨਸ਼ਨ ਨਾ ਲੈ, ਆਪੇ ਖੁੱਲ੍ਹ ਜੂਗੀ, ਤੂੰ ਬਸ ਖੋਲ੍ਹਣ ਦੀ ਕੋਸ਼ਿਸ਼ ਜਾਰੀ ਰੱਖ। ਟੈਨਸ਼ਨ ਨਹੀਂ ਲੈਣੀ, ਆਪਾਂ ਤੇਰੇ ਨਾਲ ਆਂ। ਚੱਲ ਵੇਖ ਲੈ, ਖੁੱਲ੍ਹ ਈ ਗਈ ਐ। ਹੁਣ ਸਮੀਰ ਕੋਲ ਨਹੀਂ ਖੁੱਲ੍ਹਣ ਡਈ ਦੀ। ਚਲੋ ਤੇਰੇ ਵਾਲੇ ਤੇ ਚਲੋ ਖੁੱਲ੍ਹੇ ਦੀ, ਹੁਣ ਸਮੀਰ ਵੇਖੋ ਵੀ ਛੇਤੀ ਛੇਤੀ ਖੋਲ੍ਹੇ, ਸਾਨੂੰ ਭੁੱਖ ਬੜੀ ਲੱਗੀ ਦੀ ਐ। ਬਾਬਾ ਯਾਰ, ਸਮੀਰ ਨੂੰ ਵੀ ਦੱਸ ਕਿੱਦਾਂ ਖੋਲ੍ਹਣੀ ਗੰਢ, ਛੇਤੀ ਕਰ, ਭੁੱਖ ਲੱਗੀ ਆ। ਤੇ ਚਲੋ ਹੁਣ ਗਈ ਗੰਢ ਖੁੱਲ੍ਹ, ਤੇ ਗੰਢ ਖੋਲ੍ਹ ਕੇ ਹੁਣ ਇਹ ਪਾ ਰਹੇ ਨੇ ਚਨੇ, ਤੇ ਚਨੇ ਪਾਣਗੇ, ਫੇਰ ਸਾਰਿਆਂ ਨੂੰ ਪ੍ਰਸ਼ਾਦਾ ਵਰਤਾਇਆ ਜਾਏਗਾ ਤੇ ਸਾਰੇ ਈ ਕੁਲਚੇ ਛੋਲਿਆਂ ਨੂੰ ਮੱਤ ਦੇਣਗੇ। ਸੋ ਛੇਤੀ ਛੇਤੀ ਬਾਬਾ ਪਾਓ, ਕਰਨ ਹੋਣੀ ਵੀ ਚਲੋ ਫ੍ਰੀ ਹੋ ਈ ਜਾਣਗੇ। ਹੱਲਾ ਮਾਰ ਛੇਤੀ ਯਾਰ, ਸਾਰੇ ਤੈਨੂੰ ਉਡੀਕਣ ਡਏ ਨੇ। ਇਹ ਢਿੱਲੇ ਈ ਬੜੇ ਜੇ, ਕੀ ਕਰੇ ਬੰਦਾ ਤੁਹਾਡਾ, ਹੋਸ਼ 'ਚ ਰਿਹਾ ਕਰੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੱਜ ਦੀ ਆ ਜੀ ਜਿਹੜੀ ਸੇਵਾ ਆਈ ਆ, ਉਹ ਆਈ ਆ ਜਸਨਪ੍ਰੀਤ ਭਾਜੀ ਹੋਣਾਂ ਵੱਲੋਂ ਛੋਲੇ ਭਟੂਰਿਆਂ ਦੀ ਸੇਵਾ। ਸਾਰੇ ਹੀ ਬੜੇ ਆਨੰਦ ਨਾਲ ਖਾਂਦੇ ਨੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਚਿਮਟੇ ਲਿਆਓ ਭੋਸੜਿਆ।
ਅੱਛਾ।
ਸਾਰੇ ਬੜੇ ਆਨੰਦ ਦੇ ਨਾਲ ਖਾਂਦੇ ਨੇ ਛੋਲੇ ਭਟੂਰੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਇਹਨਾਂ ਨੇ ਸਾਰਿਆਂ ਨੂੰ ਛੋਲੇ ਭਟੂਰਿਆਂ ਦੀ ਸੇਵਾ ਦਿੱਤੀ ਆ। ਇਹਦਾ ਧੰਨਵਾਦ ਹੀ ਕਰਦੇ ਆ MAJHAIL_VLOGS ਵੱਲੋਂ। ਮਹਾਰਾਜ ਨੂੰ ਤਰੱਕੀਆਂ ਬਖਸ਼ੇ, ਇਹਨੂੰ ਦਾਤ ਦੇਵੇ ਜਿਹੜੀ ਇਹ ਮੰਗਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਕੁਲਚੇ ਛੋਲੇ ਖਾਣ ਤੋਂ ਬਾਅਦ ਚਾਹ ਦੀ ਹੋਣ ਲੱਗੀ ਤਿਆਰੀ ਤੇ ਬਾਬੇ ਹੋਣਾਂ ਦੀ ਇਹ ਪੇਸ਼ਕਾਰੀ ਬੜੀ ਮਸ਼ਹੂਰ ਹੈ। ਜਿੰਨੇ ਵਾਰੀ ਵੀ ਚਾਹ ਬਣਾਉਂਦੇ ਨੇ ਗੁਰਦੁਆਰਾ ਸਾਹਿਬ 'ਚ ਤੇ ਇਹ ਦੁੱਧ ਇੱਦਾਂ ਹੀ ਪਾਉਂਦੇ ਹੁੰਦੇ ਨੇ। ਅੱਗੋਂ ਸਾਡੇ ਸੇਵਾਦਾਰ ਵੀ ਕਹਿੰਦੇ, ਬਾਬਾ ਜੀ, ਤੁਸੀਂ ਦੁੱਧ ਇੱਦਾਂ ਹੀ ਪਾਉਣਾ, ਨਹੀਂ ਤਾਂ ਆਪਾਂ ਚਾਹ ਨਹੀਂ ਜੇ ਪੀਣੀ ਹੈਗੀ। ਫੇਰ ਬਾਬੇ ਨੇ ਸੁੱਟੀ ਅੱਕ ਕੇ ਪੱਤੀ ਤੇ ਪੱਤੀ ਉਹਨੇ ਸੁੱਟ ਛੱਡੀ, ਦੇਖੋ ਜੀ, ਕਿੱਲੋ। ਤੇ ਚੰਗੀ ਤਰ੍ਹਾਂ ਚਾਹ ਰਾੜ੍ਹਨ ਤੋਂ ਬਾਅਦ ਬਾਬੇ ਹੋਣਾਂ ਨੇ ਦਵਾਇਆ ਦੇ ਬਾਲੇ ਤੇ ਬਾਲਾ, ਦੇ ਬਾਲੇ ਤੇ ਬਾਲਾ, ਚਾਹ ਦੀਆਂ ਕਢਾ ਤੀਆਂ ਚੀਕਾਂ। ਪਰ ਚਾਹ ਨੂੰ ਨਹੀਂ ਪਤਾ ਕਿ ਮੈਂ ਬਾਬੇ ਦੇ ਹੱਥ ਦੀ ਆ।
ਹੋਰ ਦੇ ਆ ਹੀ ਦੇਣੇ, ਹੋਰ ਦੇ ਆ ਹੀ ਦੇਣੇ, ਹੋਰ ਦੇ ਆ ਹੀ ਦੇਣੇ।
ਆਈ ਬੜਾ ਓਏ।
ਬਾਬਾ ਜੀ।
ਹਾਂ।
ਇੱਧਰ ਵੇਖਿਓ ਮਾੜਾ ਜਿਹਾ, ਆਹ ਕਿਹੜਾ ਜਥਾ ਭਰਿਆ ਜਰਾ?
ਇਹ ਹੈਗਾ ਸਾਫ਼ ਦਿਲ ਜਥਾ।
ਸਾਫ਼ ਦਿਲ ਜਥਾ।
ਸਾਫ਼ ਦਿਲ ਦਾ।
ਠੀਕ ਹੈ। ਤੇ ਬਾਬਾ ਜੀ,
ਬਾਹਰੋਂ ਭਾਵੇਂ ਗੰਦੇ ਮੰਦੇ ਨੇ, ਅੰਦਰੋਂ ਸਾਫ਼ ਨੇ।
ਮੈਂ ਕਹਿਣ ਡਿਆ ਜੇ।
ਹਾਂਜੀ, ਹਾਂਜੀ।
ਖਾ ਪੀ ਤੇ ਲਿਆ, ਹੁਣ ਫਿਰ ਸੇਵਾ ਸੇਵਾ ਕਰਨੀ ਕਿ ਨਹੀਂ?
ਹੁਣ ਸੇਵਾ ਕਰਾਉਣੀ ਇਹਨਾਂ ਕੋਲ ਸੇਵਾ, ਬਾਹਰ ਜਿਹੜੇ ਉਹ ਪਏ ਕੱਪੜੇ ਭਾਈ, ਸੌਣ ਲੱਗੇ ਤੁਸੀਂ ਇੱਥੇ।
ਨਹੀਂ, ਸੌਣ ਲੱਗੇ ਹੁਣ।
ਸਵਾਨਾ ਤੁਹਾਨੂੰ ਚੰਗੀ ਤਰ੍ਹਾਂ ਹੀ।
ਸਮੀਰ, ਕਰਨੀ ਸੇਵਾ? ਵੇਖਣਾ ਕੀ ਮਾਮਾ, ਗਾੜੀ ਨਹੀਂ ਹੋਇਆ।
ਇਹਨੂੰ 500 ਰੁਪਏ ਦਾ ਚੈਲੰਜ ਕੀਤਾ ਤੇ ਵੇਖੋ ਕਿੱਦਾਂ ਤੜਫਣ ਡਿਆ ਜੇ।
ਉਹਨੂੰ ਤੈਅ ਲਾ ਓਏ।
ਜਾ ਸਮੀਰ, ਚੁੱਕ ਕੇ ਵਿਖਾ ਦੇ 500 ਇਨਾਮ ਜੀ।
ਨਹੀਂ, ਉਧਰੋਂ ਸਿਖਾ ਜਾ।
ਨਾ ਨਾ, ਹੱਥ ਨਹੀਂ ਦੇਣਾ। ਇਹ ਕਿਹੜੀ ਗੱਲ ਹੋਈ ਫਿਰ? 500, 250 ਦਾ ਵਾ।
250 ਸਹੀ, 250 ਸਹੀ ਗੱਲ ਹੈ।
ਓਏ, ਮੇਰੀ ਗੱਲ ਸੁਣ। ਅਰਸੇ ਕੋਠੇ ਸਾਡੇ।
ਵਾਰੀ ਵਾਰੀ।
ਬਾਲਾ ਕੱਢਣਾ ਬਾਲਾ।
ਨਿਕਲ ਗਿਆ ਬਾਈ।
<laughs>
ਇੱਕ ਇਹ ਨੇ ਸਾਡੇ ਢਿੱਲੋਂ ਹੋਣੀ, ਇਹਨੂੰ ਪਤਾ ਨਹੀਂ ਕਿਹਦੀ ਤਰਫ ਨੀ ਮਿੱਟੀ ਲੱਗੀ ਏ, ਕਿਤੇ ਬਹਿੰਦਾ ਨਹੀਂ ਹੈਗਾ। ਇੰਨੀ ਸ਼ੈਤਾਨੀ ਕਰਦਾ ਨਾ ਸਾਡੇ ਸਾਰੇ ਗਰੁੱਪ 'ਚ, ਇੰਨੀ ਸ਼ੈਤਾਨੀ ਕਰਦਾ ਨਾ, ਮੁੜਦਾ ਨਹੀਂ ਹੈਗਾ ਵਾ। ਪਰ ਇਹ ਲੱਖਿਆ ਦਾ ਵੀ ਆਪਾਂ ਲਾਡਲਾ ਏ, ਕੀ ਕਰੀਏ। ਆਹ ਵੇਖੋ, ਹੁਣ ਇਹਨੇ ਪਰਦਾ ਜਾਣ ਕੇ ਲਾਹ ਕੇ ਤੇ ਨਾਂ ਹੋਰ ਕਿਸੇ ਦਾ ਲਾਉਂਦਾ ਸੀ। ਫੇਰ ਬਾਬਾ ਅੱਗੋਂ ਬੋਲਿਆ, ਮਾਮਾ ਪਤਾ ਤੇ ਲੱਗ ਹੀ ਗਿਆ ਤੂੰ ਹੀ ਲਾਇਆ, ਹੁਣ ਲਾ ਇਹਨੂੰ। ਹੁਣ ਇਹਦੇ ਕੋਲ ਲੱਗਣ ਨਹੀਂ ਡਿਆ, ਅੱਗੋਂ ਡਿਆ ਐਟਮਾਂ ਕਰਨ, ਜਾਣ ਕੇ ਡਿਆ ਜੀ ਖੰਡੀ ਪਾਣ। ਚਲੋ ਜੀ, ਲੱਗ ਤੇ ਗਿਆ ਵਾ। ਸੋ ਸੇਵਾ ਅਸੀਂ ਲਈ ਏ ਕਰ, ਹੁਣ ਸਾਰੇ ਚੱਲੇ ਨੇ ਆਪਾਂ ਆਪਣੇ ਘਰੀਂ। ਤੇ ਜੇ ਸਾਡਾ ਵਲੋਗ ਵਧੀਆ ਲੱਗਿਆ ਤੇ ਸਪੋਰਟ ਕਰਿਓ ਤੇ ਬਹੁਤ ਬਹੁਤ ਪਿਆਰ ਦਿਓ। ਇੱਦਾਂ ਨਵੇਂ ਨਵੇਂ ਵਲੋਗ ਲੈ ਕੇ ਆਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ ਜੀ।